ਚਲੋ, ਚਲੋ, ਇੱਕ, ਦੋ, ਤਿੰਨ, ਚਲੋ। ਇੱਕ, ਦੋ, ਤਿੰਨ।
ਡਬਲ ਕਰੋ, ਡਬਲ ਕਰੋ ਭਾਈ, ਟੁੱਟ ਜਾਣਾ।
ਪਟੋਈ ਨਹੀਂ ਹੈ, ਪਟੋਈ ਨਹੀਂ, ਬਚਦਾ ਥੋੜਾ ਹੀ ਹੈ। ਮੁੰਡਾ ਸਾਰਾ ਨਾ ਮੇਰਾ।
ਭਾਰਤ ਦੇ ਵਿੱਚ ਗਊ ਮਾਤਾ ਨੂੰ ਇੱਕ ਮਾਂ ਦਾ ਦਰਜਾ ਦਿੱਤਾ ਗਿਆ ਹੈ, ਪਰ ਵੇਖਿਆ ਜਾਵੇ ਤਾਂ ਗਊ ਮਾਤਾਵਾਂ ਦੀਆਂ ਕਦਰਾਂ ਬਿਲਕੁਲ ਘਟਦੀਆਂ ਜਾ ਰਹੀਆਂ ਹਨ। ਕੁਝ ਨੌਜਵਾਨਾਂ ਨੇ ਗਊ ਮਾਤਾ ਦੀ ਜਾਨ ਬਚਾਉਣ ਦੇ ਲਈ ਬਹੁਤ ਜ਼ਿਆਦਾ ਪ੍ਰਯਾਸ ਕੀਤੇ। ਘੱਟੋ ਘੱਟ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਰਾਤ ਸਾਢੇ ਗਿਆਰਾਂ ਵਜੇ ਤੱਕ ਗਊ ਮਾਤਾ ਦੀ ਜਾਨ ਬਚਾਉਂਦੇ ਰਹੇ। ਇਹ ਗਊ ਮਾਤਾ ਦੋ ਦਿਨ ਤੋਂ ਇਸ ਦਲਦਲ ਦੇ ਵਿੱਚ ਫਸੀ ਹੋਈ ਸੀ। ਜਦੋਂ ਸ਼ਿਵ ਸੈਨਾ ਦੇ ਸੀਨੀਅਰ ਨੇਤਾ ਸੰਤੋਖ ਸਿੰਘ ਵਿੱਕੀ ਅਤੇ ਹੀਰਾ ਲਾਲ ਨੂੰ ਪਤਾ ਲੱਗਿਆ ਕਿ ਗਊ ਮਾਤਾ ਦਲਦਲ ਦੇ ਵਿੱਚ ਫਸੀ ਹੋਈ ਹੈ, ਉਹਨਾਂ ਨੇ ਆਪਣੇ ਸਾਥੀਆਂ ਸਮੇਤ ਗਊ ਮਾਤਾ ਦੀ ਜਾਨ ਬਚਾਈ, ਜਿਨ੍ਹਾਂ ਵਿੱਚ ਕੁਲਜੀਤ ਸੈਣੀ, ਮੱਖਣ ਬੰਬਿਆਲ, ਰਜਤ ਰਾਜਪੂਤ, ਕਾਟਲ ਵਿਸ਼ਾਲ ਠਾਕੁਰ ਬੰਟੀ ਅਤੇ ਹੋਰ ਵੀ ਕਈ ਸੱਜਣ ਉਹਨਾਂ ਨਾਲ ਮਿਲ ਕੇ ਗਊ ਮਾਤਾ ਦੀ ਜਾਨ ਬਚਾਉਣ ਦੇ ਵਿੱਚ ਜੁਟੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਗਊ ਮਾਤਾ ਕਿਸ ਤਰ੍ਹਾਂ ਦਲਦਲ ਦੇ ਵਿੱਚ ਫਸੀ ਹੋਈ ਹੈ। ਲਾਸਟ ਦੇ ਵਿੱਚ ਜੇਸੀਬੀ ਦੁਆਰਾ ਗਊ ਮਾਤਾ ਦੀ ਜਾਨ ਬਚਾਈ ਗਈ।